ਹਾਂਜੀ, ਕੀ ਹਾਲ ਨੇ ਮਿੱਤਰੋ, ਕੀ ਬਣਦਾ ਕਰਦਾ? ਤੇ ਅੱਜ ਆਪਾਂ ਕਬੂਤਰ ਨਹੀਂ ਛੱਡੇ ਸੀਗੇ ਤੇ ਅੱਜ ਆਪਾਂ ਤਾਂ ਹੀ ਵਲੌਗ ਸਵੇਰ ਨਹੀਂ ਸਟਾਰਟ ਕੀਤਾ ਤੇ ਹੁਣ ਆਪਾਂ ਦਾਣਾ ਪਾਣੀ ਪਾਉਣ ਆਏ ਆ ਤਾਂ ਤੇ ਹੁਣ ਆਪਾਂ ਵਲੌਗ ਸਟਾਰਟ ਕੀਤਾ। ਮੈਂ ਪਾਉਣੇ ਆ ਦਾਣਾ ਪਾਣੀ ਪਾਉਣੇ ਆ। ਹੁਣ ਕੋਈ ਕਬੂਤਰ ਨਹੀਂ ਅੱਜ ਛੱਡਿਆ ਸੀਗਾ ਤੇ ਤਾਈਓ ਆਪਾਂ ਵਲੌਗ ਸਵੇਰ ਸਟਾਰਟ ਨਹੀਂ ਕੀਤਾ ਸੀਗਾ। ਤੇ ਇੱਕ ਸਵੇਰ ਮੈਂ ਘਰੇ ਵੀ ਹੈ ਨਹੀਂ ਸੀਗਾ ਅੱਜ ਤੇ ਕੰਮ ਗਿਆ ਹੋਇਆ ਸੀਗਾ। ਤੇ ਹੁਣ ਆਏ ਆਪਾਂ ਦਾਣਾ ਪਾਣੀ ਪਾਉਣੇ ਆ, ਕਰਦੇ ਆ ਆਪਾਂ ਵਲੌਗ ਸਟਾਰਟ। ਪਹਿਲਾਂ ਆਪਾਂ ਬਦਾਮ ਬਦੂਮ ਦਿੰਨੇ ਕਬੂਤਰਾਂ ਨੂੰ ਛਿੱਲ ਕੇ। ਹਾਂਜੀ ਮਿੱਤਰੋ, ਛਿੱਲਦੇ ਆ ਆਪਾਂ ਬਦਾਮ ਤੇ ਪਾਉਣੇ ਆਪਾਂ ਕਬੂਤਰਾਂ ਨੂੰ। ਬਸ ਛਿੱਲ ਕੇ ਟੁੱਕਦੇ ਆ ਆਪਾਂ ਬਦਾਮਾਂ ਨੂੰ ਤੇ ਪਾਉਣੇ ਕਬੂਤਰਾਂ ਨੂੰ, ਛੱਡਦੇ ਆ ਆਪਾਂ ਜਾਲੀ 'ਚ ਤੇ ਵਿਖਾਉਣੇ ਤੁਹਾਨੂੰ। ਹਾਂਜੀ ਮਿੱਤਰੋ, ਆਪਾਂ ਬਦਾਮ ਬਦੂਮ ਲਏ ਛਿੱਲ ਤੇ ਆਪਾਂ ਹੁਣ ਟੁੱਕਦੇ ਇਹਨਾਂ ਨੂੰ ਤੇ ਟੁੱਕ ਕੇ ਪਾਉਣੇ ਆ ਕਬੂਤਰਾਂ ਨੂੰ ਤੇ ਵਿਖਾਉਣੇ ਤੁਹਾਨੂੰ ਫਿਰ। ਲਓ ਮਿੱਤਰੋ, ਆਪਾਂ ਬਦਾਮ ਦਿੱਤੇ ਆ ਟੁੱਕ ਤੇ ਆਪਾਂ ਰੱਖਦੇ ਆ ਟਰੇਆਂ 'ਚ। ਲਓ ਜੀ ਮਿੱਤਰੋ, ਇੱਕ ਦੇ ਆਪਾਂ ਟਰੇ 'ਚ ਰੱਖ ਦਿੰਨੇ ਆ, ਇੱਕ ਦੇ ਆਪਾਂ ਕੌਲੀ 'ਚ ਰਹਿਣ ਦਾਂਗੇ। ਤੇ ਜੇ ਦੋਵਾਂ ਨੂੰ ਇਕੱਠੇ ਰੱਖਦੇ ਆ ਫਿਰ ਦੋਵੇਂ ਲੜਦੇ ਆ ਇਹ, ਆਪਾਂ ਖੰਭ ਨਾ ਤੋੜ ਦੇਣ ਇਹ, ਤੇ ਆਪਾਂ ਇਸ ਲਈ ਅੱਡ ਅੱਡ ਰੱਖ ਦਿੰਨੇ ਆ ਤੇ ਅੱਡ ਅੱਡ ਖਾ ਲੈਂਦੇ ਆ। ਲਓ ਮਿੱਤਰੋ, ਇਹਨੂੰ ਆਪਾਂ ਰੱਖ ਦਿੰਨੇ ਆ ਤਾਂਹ ਵਾਲੇ ਪਾਸੇ ਤੇ ਆਹ ਕੌਲੀ ਰੱਖ ਦਿੰਨੇ ਆ ਆਪਾਂ ਥੜਲੇ ਪਾਸੇ। ਹੁਣ ਆਪਾਂ ਲਿਆਉਣੇ ਆ ਜਾਨਵਰ ਫੜ ਕੇ ਤੇ ਛੱਡਦੇ ਆ ਆਪਾਂ ਡਰੋਲੀ 'ਚ। ਇੱਕ ਦਾ ਮਿੱਤਰੋ ਆ ਬੈਠਾ, ਆ ਬੈਠਾ। ਕਰੋ ਚੈੱਕ ਮਿੱਤਰੋ ਜਾਨਵਰ ਆਪਣਾ, ਇਹ ਚਿੱਟਾ ਜਾਨਵਰ ਆ। ਇਹਨੂੰ ਮੈਂ ਛੱਡਦੇ ਆ ਥੜਲੇ ਪਾਸੇ। ਲੈ ਬਈ ਛਕ ਲਾ।
ਬਾਜੂ ਪਰੇ ਹੋ ਕੇ ਖਾਣ ਲੱਗ ਜੂਗਾ। ਹੁਣ ਕੋਲੇ ਖੜੇ ਨਾ ਆਪਾਂ ਡਰਦਾ। ਉਹ ਮਿੱਤਰੋ ਖਾਣ ਲੱਗ ਪਿਆ। ਹੁਣ ਆਪਾਂ ਦੂਜੇ ਜਾਨਵਰ ਲੈ ਕੇ ਆਉਣੇ ਫੜ ਕੇ, ਉਹਨੂੰ ਹੀ ਛੱਡਦੇ ਆ। ਉਹ ਸਾਹਮਣੇ ਬੈਠਾ ਦੂਜਾ ਜਾਨਵਰ ਆਪਣਾ ਆ ਬੈਠਾ, ਕਰੋ ਚੈੱਕ ਮਿੱਤਰੋ। ਦੇਖੋ ਜਾਨਵਰ ਆਪਣਾ। ਇਹ ਬਦਾਮ ਖਾਣ ਤੋਂ ਬਾਅਦ ਆਪਾਂ ਮੈਟ ਵੀ ਧੋਣੀ ਆ। ਮੈਟ ਮੂਟ ਧੋ ਕੇ ਲਿਬੜੇ ਜਿਹੇ ਪਏ ਆ। ਫਿਰ ਆਪਾਂ ਵੀਡੀਓ ਵੀ ਬਣਾਇਆ ਕਰਾਂਗੇ, ਇੰਸਟਾਗ੍ਰਾਮ ਤੇ ਪਾਇਆ ਕਰਾਂਗੇ। ਤੇ ਇੱਕ ਉਹਦਾ ਮੈਟ ਧੋਣਾ ਜਾਲੀ ਦਾ, ਇਹ ਵੀ ਆਪਾਂ ਧੋਣੇ ਆ। ਤੇ ਕਿਹੜਾ ਹੁਣ ਆਪਾਂ ਦਾਣੇ ਪਾਣੀ ਪਾ ਦਈਏ ਤੇ ਫੇਰ ਉਹਦੇ ਨੂੰ ਇਹ ਬਦਾਮ ਖਾ ਲੈਣਗੇ ਤੇ ਫਿਰ ਆਪਾਂ ਧੋਣੇ ਆ ਮੈਟ। ਤੇ ਇੱਕ ਆਪਾਂ ਕਬੂਤਰ ਨੂੰ ਲੈ ਗਏ ਆ ਖੇਤ ਬਾਜ ਨੂੰ, ਉਹਨੂੰ ਵੀ ਟ੍ਰੇਨਿੰਗ ਜੀ ਦਿੰਦੇ ਹੁੰਦੇ ਆਪਾਂ। ਤੇ ਉਹ ਵੀ ਥੋੜਾ ਥੋੜਾ ਨਾਲ ਉੱਡਦਾ ਹੁਣ, ਹੈ ਛੋਟਾ ਕਰਕੇ ਬਹਿ ਜਾਂਦਾ। ਤੇ ਜਦੋਂ ਥੋੜਾ ਵੱਡਾ ਹੋ ਗਿਆ ਤੇ ਨਾਲ ਨਾਲ ਉੱਡਣ ਲੱਗ ਜੂਗਾ ਮਿੱਤਰੋ, ਤੇ ਆਪਾਂ ਬਣਾਇਆ ਕਰਾਂਗੇ ਉਹਦਾ ਵੀ ਵਲੌਗ। ਤੇ ਕੇਰਾ ਹੁਣ ਆਪਾਂ ਦਾਣਾ ਪਾਣੀ ਪਾ ਦਈਏ ਤੇ ਫਿਰ ਤੁਹਾਡੇ ਨਾਲ ਕਰਦੇ ਆ ਸ਼ੇਅਰ ਵਲੌਗ। ਥੋੜਾ ਲੱਗਦਾ ਮਿੱਤਰੋ ਖਾਈ ਜਾਂਦਾ ਬਦਾਮ ਤੇ ਤਾਂ ਲਾ ਕੇ ਡਰਿਆ ਬੈਠਾ, ਬਸ ਖਾਣ ਲੱਗ ਜੂਗਾ ਵੀ। ਤੇ ਆਪਾਂ ਦਾਣਾ ਪਾਣੀ ਪਾ ਦਈਏ ਉਹਨਾਂ। ਮਿੱਤਰੋ ਆਪਾਂ ਦਾਣੇ ਪਾਣੀ ਦਿੱਤਾ ਪਾ ਕਬੂਤਰਾਂ ਨੂੰ ਤੇ ਇੱਕ ਆਪਾਂ ਜੋੜੀ ਵੀ ਲਾਤੀ ਆ। ਤੇ ਇਹਨਾਂ ਨੂੰ ਵੀ ਬਦਾਮ ਬਦੂਮ ਲੈ ਚੁੱਕ ਤੇ ਆਪਾਂ ਇਹਨਾਂ ਨੂੰ ਛੱਡਦੇ ਆ ਖੁੱਡੇ 'ਚ। ਅਸੀਂ ਛੱਡਦੇ ਆ ਆਪਾਂ ਖੁੱਡੇ 'ਚ। ਆਹ ਦਾਣੇ ਚੁਗੀ ਜਾਂਦੇ ਕਬੂਤਰ। ਦੂਜਾ ਵੀ ਛੱਡ ਦਿੰਦੇ ਆਪਾਂ ਖੁੱਡੇ 'ਚ। ਲਓ ਬਈ ਨੇ ਬਦਾਮ ਚੁੱਕ ਲਿਆ ਤੇ ਇਹਨੂੰ ਵੀ ਛੱਡਦੇ ਖੁੱਡੇ 'ਚ ਆਪਾਂ। ਨਾਲ ਜਿਹੜੇ ਦਾਣੇ ਦੋਨੋਂ ਹੀ ਚੁੱਕ ਲੂਗਾ ਇਹ।
ਲਓ ਜੀ, ਛੱਡਤੇ ਆਪਾਂ ਖੁੱਡਿਆਂ 'ਚ ਤੇ ਹੁਣ ਆਪਾਂ ਇਹਨਾਂ ਦਾ ਕੱਪੜਾ ਧੋ ਦਿੰਨੇ ਆ। ਆਹ ਜਿਹੜਾ ਮੈਟ ਆ, ਇਹ ਲਿਬੜਿਆ ਪਿਆ ਤੇ ਇਹ ਆਪਾਂ ਧੋ ਦਿੰਨੇ ਆ ਹੁਣ। ਲਓ ਜੀ, ਆਪਾਂ ਕੱਢ ਲਏ ਮੈਟ ਤੇ ਚੱਲਦੇ ਆਪਾਂ ਧੋਣ ਥੱਲੇ। ਆ ਆਪਾਂ ਕੱਲ੍ਹ ਨੂੰ ਧੋ ਦਾਂਗੇ। ਇਹ ਚ ਕਬੂਤਰ ਪਾਏ ਵੇ ਆ ਤੇ ਆ ਆਪਾਂ ਧੋ ਦਿੰਨੇ ਆ, ਫਿਰ ਵਿਖਾਉਣੇ ਤੁਹਾਨੂੰ ਚੱਲ ਕੇ। ਮਿੱਤਰੋ, ਛੱਡ ਲਈ ਆਪਾਂ ਮੋਟਰ ਤੇ ਬੁਰਸ਼ ਮਾਰ ਕੇ ਆਪਾਂ ਦਿੰਨੇ ਧੋ ਇਹਨੂੰ। ਬਾਹ ਮਾੜੇ ਨਾਲ ਸਾਫ਼ ਹੋ ਜਾਂਦੇ ਆ ਇਹ। ਤੇ ਇੱਕ ਆਹ ਪਿਆ ਤੇ ਇੱਕ ਆਹ ਪਿਆ। ਵਿਖਾਉਣੇ ਤੁਹਾਨੂੰ ਧੋ ਕੇ ਤੇ ਬਾਅਦ ਚ ਆਪਾਂ ਲੈ ਕੇ ਜਾਣਾ ਬਾਜ ਨੂੰ ਖੇਤ ਚ, ਵਿਖਾਉਣੇ ਤੁਹਾਨੂੰ ਬਾਜ ਦੀ ਅੱਜ ਟ੍ਰੇਨਿੰਗ, ਕਿਵੇਂ ਨਾਲ ਉੱਡਦਾ, ਕਿੰਨਾ ਕੁ ਉੱਡਦਾ, ਹਜੇ ਥੋੜਾ ਉੱਡਦਾ ਤੇ ਵਿਖਾਉਣੇ ਤੁਹਾਨੂੰ ਚੱਲ ਕੇ ਆਪਾਂ। ਲਓ ਮਿੱਤਰੋ, ਛੱਡ ਲਈ ਆਪਾਂ ਮੋਟਰ ਤੇ ਬੁਰਸ਼ ਮਾਰ ਕੇ ਇਹਨਾਂ ਨੂੰ ਧੋ ਦਿੰਨੇ ਆ, ਧੋ ਕੇ ਸੁੱਕਣੇ ਪਾ ਦਿੰਨੇ ਆ। ਤੇ ਆਪਾਂ ਹੁਣ ਇੰਸਟਾਗ੍ਰਾਮ ਤੇ ਵੀ ਵੀਡੀਓ ਵੀਡੀਓ ਬਣਾਇਆ ਕਰਾਂਗੇ ਇਸ ਤੇ ਜਾਲੀ 'ਚ ਪਾ ਕੇ ਕਬੂਤਰ। ਤੇ ਫਿਰ ਆਪਾਂ ਧੋ ਕੇ ਤੇ ਬਾਜ ਨੂੰ ਖੇਤ ਲੈ ਕੇ ਜਾਣਾ ਇੱਕ। ਮਿੱਤਰੋ, ਮੈਟ ਆਪਾਂ ਧੋ ਕੇ ਸੁੱਕਣੇ ਪਾਤੇ ਆ ਤੇ ਵਧੀਆ ਸਾਫ਼ ਕਰਤੇ ਆ ਤੇ ਇਹਨੂੰ ਜੇ ਸੁੱਕਦੇ ਆ ਤੇ ਆਪਾਂ ਲੈ ਕੇ ਚੱਲਦੇ ਆਂ ਤਾਂ ਕੋਠੇ ਤੇ। ਸੁੱਕ ਜਾਂਦੇ ਤੇ ਆਪਾਂ ਬਾਜ ਨੂੰ ਨਾ ਲੈ ਕੇ ਜਾਵਾਂਗੇ ਖੇਤ। ਹਾਂਜੀ ਮਿੱਤਰੋ, ਬਾਜ ਨੂੰ ਲੈ ਕੇ ਚੱਲ ਪਏ ਆਪਾਂ ਖੇਤ ਨੂੰ ਤੇ ਖੇਤ ਜਾ ਕੇ ਇਹਨੂੰ ਉਡਾਵਾਂਗੇ ਤੇ ਤੁਹਾਨੂੰ ਵਿਖਾਵਾਂਗੇ। ਅੱਜ ਮੈਂ ਹੈਗਾ ਇਕੱਲਾ ਤੇ ਮੇਰੇ ਨਾਲ ਦਾ ਬੰਦਾ ਨਹੀਂ ਆਇਆ ਅੱਜ ਘਰੋਂ, ਅੱਜ ਉਹ ਗਿਆ ਹੋਇਆ ਕਿਤੇ ਤੇ ਤਾਈਓ ਫਿਰ ਆਪਾਂ ਇਕੱਲੇ ਹੁਣ ਨਾਲ ਨਾਲ ਤਾਂ ਉਡਾ ਨਹੀਂ ਸਕਦੇ, ਫਿਰ ਵੀਡੀਓ ਨਹੀਂ ਬਣਾ ਸਕਦੇ। ਤੇ ਨਾਲ ਨਾਲ ਹਜੇ ਥੋੜਾ ਉੱਡਦਾ ਤੇ ਆਪਾਂ ਕੱਲ੍ਹ ਨੂੰ ਨਾਲ ਨਾਲ ਉਡਾਉਣ ਦੀ ਵੀਡੀਓ ਬਣਾਵਾਂਗੇ। ਅੱਜ ਤਾਂ ਆਪਾਂ ਇਕੱਲਾ ਖੇਤ ਜਾ ਕੇ ਵੀਡੀਓ ਬਣਾਉਣੀ, ਖੇਤ ਜਾ ਕੇ ਇਕੱਲਾ ਉਡਾਉਣਾ ਤੇ ਉਹਦੀ ਵੀਡੀਓ ਬਣਾਵਾਂਗੇ। ਤੇ ਕੱਲ੍ਹ ਨੂੰ ਆਪਾਂ ਜਿਹੜੇ ਨਾਲ ਨਾਲ ਉਡਾਇਆ, ਕੱਲ੍ਹ ਨੂੰ ਉਹਦੀ ਵੀਡੀਓ ਬਣਾਵਾਂਗੇ। ਤੇ ਚੱਲ ਕੇ ਮਿਲਦੇ ਆ ਫਿਰ ਖੇਤ, ਆਪਾਂ ਉਡਾਉਣੇ, ਇਹਨੂੰ ਵਿਖਾਉਣੇ ਆ ਤੁਹਾਨੂੰ। ਮਿੱਤਰੋ, ਬਾਜ ਇੱਕ ਵਾਰੀ ਤਾਂ ਆਪ ਹੀ ਉੱਡ ਗਿਆ ਸੀਗਾ, ਆ ਗਿਆ ਤੇ ਹੁਣ ਆਪਾਂ ਫੇਰ ਉਡਾ ਕੇ ਵਿਖਾਉਣੇ ਤੁਹਾਨੂੰ। ਹਾਂਜੀ ਮਿੱਤਰੋ, ਤੁਹਾਨੂੰ ਫੇਰ ਉਡਾ ਕੇ ਵਿਖਾਉਣੇ ਬਾਜ। ਚੱਲ ਆ ਜਾ ਬਾਜ।
ਮਿੱਤਰੋ, ਆਹ ਹੋਗਾ ਆਪਣਾ ਬਾਜ ਤੇ ਆ ਚੱਲਦੇ ਆ ਮੋਟਰਸਾਈਕਲ ਤੇ। ਆ Bye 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 bye. ਆ ਗਿਆ ਮਿੱਤਰੋ, ਰੋਕਦੇ ਆਪਾਂ, ਵਿਖਾਉਣਾ ਤੁਹਾਨੂੰ। ਆ ਬਾਜ। ਮਿੱਤਰੋ, ਟ੍ਰੇਨ ਹੋ ਗਿਆ ਆਪਣਾ ਬਾਜ ਆ ਕੇ ਬਹਿ ਗਿਆ ਸਿਰ ਤੇ। ਤੇ ਹੁਣ ਕੱਲਾ ਬੰਦਾ ਬਾਬਿਓ ਤੇ ਸਹੀ ਵੀਡੀਓ ਨਹੀਂ ਬਣਦੀਗੀ, ਤੇ ਆਪਾਂ ਇੱਕ ਬੰਦਾ ਲੈ ਕੇ ਆਵਾਂਗੇ ਕੱਲ੍ਹ ਨੂੰ ਨਾਲ ਇੱਕ ਹੋਰ, ਤੇ ਫਿਰ ਆਪਾਂ ਬਣਾ ਕੇ ਵਿਖਾਵਾਂਗੇ ਤੁਹਾਨੂੰ ਵੀਡੀਓ। ਤੇ ਹੁਣ ਆਪਾਂ ਇਹਨੂੰ ਲੈ ਕੇ ਚੱਲਦੇ ਹਾਂ ਘਰੇ। ਚੱਲ ਗਏ ਬਾਈ ਘਰੇ? ਚੱਲ ਮਿੱਤਰੋ, ਆਪਾਂ ਬਾਜ ਨੂੰ ਲੈ ਕੇ ਆ ਗਏ ਘਰੇ ਤੇ ਬਾਜ ਨੂੰ ਆਪਾਂ ਦਾਣਾ ਪਾਣੀ ਖਵਾਤਾ, ਫੁੱਲ ਰਜਾਤਾ। ਤੇ ਕਿਵੇਂ ਲੱਗਾ ਬਈ ਨਾਲ ਉੱਡਿਆ ਦੱਸੋ ਜੇ। ਤੇ ਆਪਾਂ ਕੱਲ੍ਹ ਨੂੰ ਇੱਕ ਬੰਦਾ ਲੈ ਕੇ ਜਾਵਾਂਗੇ ਨਾਲ ਤੇ ਫਿਰ ਆਪਾਂ ਵੀਡੀਓ ਚੰਗੀ ਤਰ੍ਹਾਂ ਬਣਾਵਾਂਗੇ। ਅੱਜ ਮੈਂ ਇਕੱਲਾ ਸੀਗਾ ਤੇ ਇੱਕ ਹੱਥ ਨਾਲ ਮੋਟਰਸਾਈਕਲ ਚਲਾਉਂਦਾ ਸੀਗਾ ਤੇ ਇੱਕ ਹੱਥ ਨਾਲ ਵੀਡੀਓ ਬਣਾਉਂਦਾ ਸੀਗਾ। ਤੇ ਹੁਣ ਆਪਾਂ ਇਹਨੂੰ ਤਾੜਦੇ ਆਂ ਇਹਦੇ ਪਿੰਜਰੇ 'ਚ। ਚੱਲ ਬਾਜ ਓਏ। ਆਪਾਂ ਇਹਦਾ ਪਿੰਜਰਾ ਰੱਖਿਆ ਥੱਲੇ। ਮਿੱਤਰੋ, ਤਾੜਤਾ ਆਪਾਂ ਬਾਜ ਤੇ ਇਹਨੂੰ ਆਪਾਂ ਕੱਲ੍ਹ ਨੂੰ ਲੈ ਕੇ ਚੱਲਾਂਗੇ ਫੇਰ ਬਾਹਰ ਨੂੰ, ਤੇ ਕੱਲ੍ਹ ਨੂੰ ਇੱਕ ਬੰਦਾ ਲੈ ਕੇ ਚੱਲਾਂਗੇ ਨਾਲ ਆਪਾਂ ਮੋਟਰਸਾਈਕਲ ਚਲਾਉਣ ਵਾਲਾ, ਤੇ ਫੇਰ ਆਪਾਂ ਵੀਡੀਓ ਬਣਾ ਕੇ ਦਿਖਾਵਾਂਗੇ ਤੇ ਕਿਵੇਂ ਉੱਡਦਾ। ਅੱਜ ਮਿੱਤਰੋ ਇੰਨਾ ਪਹਿਲੇ ਦਿਨ ਹੀ ਉੱਡਿਆ, ਕੱਲ੍ਹ ਇਹ ਘੱਟ ਉੱਡਿਆ ਸੀਗਾ, ਅੱਜ ਅੱਜ ਪਹਿਲੇ ਦਿਨ ਉੱਡਿਆ। ਅੱਜ ਛੋਟਾ ਕਰਕੇ ਨਾ ਤਾਂ ਘੱਟ ਉੱਡਦਾ। ਉਹ ਦਸਾਂ ਦਿਨਾਂ ਪੂਰਾ ਟ੍ਰੇਨ ਹੋ ਜੂ, ਭਾਵੇਂ ਜਿੱਧਰ ਮਰਜ਼ੀ ਲੈ ਜਾਓ, ਭਾਵੇਂ ਸ਼ਹਿਰ ਲੈ ਜਾਓ ਇਹਨੂੰ, ਤਾਂ ਵੀ ਨਾਲ ਨਾਲ ਰਹੂਗਾ ਇਹ। ਮਿੱਤਰੋ, ਮੈਟ ਆਪਣੇ ਸੁੱਕ ਗਏ ਆ ਤੇ ਆਪਾਂ ਹੁਣ ਵਿਛਾ ਦਿੰਨੇ ਆ ਡਰੋਲੀਆਂ 'ਚ। ਚੱਕੋ ਮਿੱਤਰੋ, ਇਹ 'ਚ ਤਾਂ ਵਿਛਾਤਾ ਤੇ ਹੁਣ ਆਪਾਂ ਤਾਂ 'ਚ ਵਿਛਾ ਦਿੰਨੇ ਆ। ਚੱਕੋ ਬਈ, ਵਿਛਾ ਤੇ ਆਪਾਂ ਮੈਟ। ਤੇ ਜਿਹੜੀ ਆਪਾਂ ਇੱਕ ਜੋੜੀ ਲਾਈ ਸੀਗੀ ਤੇ ਉਹਨੂੰ ਛੱਡ ਦਿੰਨੇ ਖੁੱਡੇ 'ਚ। ਹੱਥ ਦਾ ਟਾਈਮ ਹੋ ਗਿਆ। ਕਰੋ ਸ਼ੌਂਕ ਮਿੱਤਰੋ ਨਵੀਂ ਜੋੜੀ ਦਾ। ਇਹ ਆਪਾਂ ਚਾਰ ਨੰਬਰ ਖੁੱਡੇ ਛੱਡ ਦਿੰਨੇ ਆ। ਇਧਰ ਆਪਾਂ ਆਲ੍ਹਣੇ ਉਹਨੇ ਬਣਾਏ ਸੀ ਨਵੇਂ। ਕਬੂਤਰੀ ਲਿਆਉਣੇ ਫੜ ਕੇ ਹੁਣ ਆਪਾਂ।
ਚੱਕੋ ਮਿੱਤਰੋ, ਆਪਾਂ ਛੱਡਤੀ ਜੋੜੀ। ਕਰੋ ਸ਼ੌਂਕ ਕਬੂਤਰੀ ਦਾ। ਹਾਂਜੀ ਮਿੱਤਰੋ, ਆਪਾਂ ਇੱਥੇ ਵਲੌਗ the and ਕਰਦੇ ਆਂ। ਸ਼ਾਮ ਦਾ ਟਾਈਮ ਹੋ ਗਿਆ, ਸੱਤ ਵੱਜ ਗਏ ਮਿੱਤਰੋ, ਤੇ ਆਪਣੇ YouTube ਤੇ ਦੋ ਹਜ਼ਾਰ ਸਬਸਕ੍ਰਾਈਬਰ ਹੋ ਗਏ ਆ ਤੇ ਪੰਜ ਹਜ਼ਾਰ ਸਬਸਕ੍ਰਾਈਬਰ ਤੇ ਆਪਾਂ ਇੱਕ ਕਬੂਤਰਾਂ ਦੀ ਜੋੜੀ ਗਿਫਟ ਕਰਾਂਗੇ। ਜੋੜੀ ਉਹਨੂੰ ਗਿਫਟ ਕਰਾਂਗੇ ਜਿਹੜਾ ਆਪਣਾ ਵਲੌਗ ਸਾਰੇ ਵੇਂਹਦਾ ਹੋਵੇ। ਆਪਣੇ ਵਲੌਗ ਜਿਹੜਾ ਬੰਦਾ ਸਾਰੇ ਵੇਂਹਦਾ A to Z, ਤੇ ਉਹਨੂੰ ਆਪਾਂ ਜੋੜੀ ਗਿਫਟ ਕਰਾਂਗੇ, ਜਾਂ ਜਿਹੜਾ ਜ਼ਿਆਦਾ ਕਮੈਂਟ ਕਰਦਾ ਆਪਣੇ ਵਲੌਗਾਂ ਤੇ ਉਹਨੂੰ ਜੋੜੀ ਗਿਫਟ ਕਰ ਦਾਂਗੇ। ਜਿਹੜਾ ਮਰਜ਼ੀ ਭਰਾ ਜੇ, ਚੈਨਲ ਆਪਣਾ ਸਬਸਕ੍ਰਾਈਬ ਕੀਤਾ ਹੋਵੇ, ਜਿਹੜਾ ਮਰਜ਼ੀ ਭਰਾ ਜੇ, ਆਪਾਂ ਪੰਜ ਹਜ਼ਾਰ ਸਬਸਕ੍ਰਾਈਬਰ ਤੇ ਜੋੜੀ ਗਿਫਟ ਕਰਾਂਗੇ। ਤੇ ਮਿੱਤਰੋ, ਬਸ ਆਪਣੀ ਅੱਜ ਦੀ ਆਹੀ ਵੀਡੀਓ ਸੀਗੀ ਤੇ ਧੰਨਵਾਦ ਸਾਰਿਆਂ ਦਾ।